ਦੇਖੋ ਸਵੇਰੇ ਉੱਠ ਕੇ ਪਹਿਲੇ ਬਾਪੂ ਬਲਕੌਰ ਸਿੰਘ ਜੀ ਨਾਲ ਗੱਲ ਹੋਈ ਜਿਹੜੇ ਕਿ ਸਵਰਗਵਾਸੀ ਸਿੱਧੂ ਮੂਸੇਵਾਲਾ ਸਾਹਿਬ ਦੇ ਫਾਦਰ ਨੇ ਉਹਨਾਂ ਨੂੰ ਇਹੀ ਕਿਹਾ ਗਿਆ ਕਿ ਤੁਹਾਡੇ ਬੱਚੀ ਆ ਇੱਕ ਸਿੱਧੂ ਨਹੀਂ ਸਾਰਾ ਪੰਜਾਬ ਤੋਂ ਦਿੱਲੀ ਸਿੱਧੂ ਹੈ ਤੁਹਾਡੇ ਬੱਚੇ ਆ ਜਿੱਥੇ ਤੁਸੀਂ ਹੁਕਮ ਲਾਓਗੇ ਤੁਹਾਡੇ ਲਈ ਪੂਰਾ ਲੁਧਿਆਣਾ ਲੈ ਕੇ ਖੜਾਾਂਗੇ ਬਾਪੂ ਜੀ ਆ ਗੱਲ ਕੀਤੀ ਇਹ ਬੰਦਾ ਉਹ ਹੈ ਜਿਹਨੇ 2020 ਦੇ ਵਿੱਚ ਮੂਸੇ ਵਾਲਾ ਦਾ ਸ਼ੋਅ ਲੁਧਿਆਣੇ ਕਰਾਇਆ ਸੀਗਾ ਤੇ ਠੋਕ ਕੇ ਜੇ ਉਦੋਂ ਇੱਕ ਬੰਦਾ ਕਹਿੰਦਾ ਸੀ ਵੀ ਮੈਂ ਸ਼ੋਅ ਨਹੀਂ ਹੋਣ ਦੇਣਾ ਹਾਂ ਬਿਲਕੁਲ ਤੇ ਮੈਂ ਇੰਟਰਵਿਊ ਕਰਕੇ ਵੀਡੀਓ ਜਾਰੀ ਕਰਕੇ ਕਿਹਾ ਸੀ ਜੇ ਤੂੰ ਆਪਦੇ ਪਿਓ ਦਾ ਸ਼ੋਅ ਰੋਕ ਕੇ ਦਿਖਾ ਦੇ ਇਸ ਗੱਲ ਤੇ ਸਿੱਧੂ ਮੂਸੇਵਾਲਾ ਨੇ ਮੈਨੂੰ ਲੁਧਿਆਣੇ ਦੇ ਇੱਕ ਹੋਟਲ ਦੇ ਵਿੱਚ ਐਪਰੀਸ਼ੀਏਟ ਕੀਤਾ ਸੀ ਨਾਲ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਸੀ ਨਾਲ ਇੱਕ ਮੌਜੂਦਾ AIJ ਅੱਜ ਵੀ ਉਹ ਗਵਾਣ ਏ ਕਿ ਉਹਨੇ ਮੈਨੂੰ ਬੈਠ ਕੇ ਗਿਆ ਸੀ ਵੀ ਪ੍ਰਿੰਕਲ ਭਰਾ ਮੈਂ ਕਹਿੰਦਾ ਐਂਡ ਕਰਾ ਦੀ ਕਹਿੰਦਾ ਇਹ ਸਿੱਧੂ ਮੂਸੇਵਾਲਾ ਦੇ ਲਫ਼ਜ਼ ਨੇ ਉਸ ਟਾਈਮ ਸਿੱਧੂ ਦਾ ਬਹੁਤ ਜ਼ਿਆਦਾ ਵਿਰੋਧ ਹੁੰਦਾ ਸੀ ਬੜੇ ਤਗੜੇ ਲੈਵਲ ਤੇ ਜਦੋਂ ਜਦੋਂ ਇਹ ਲੋਕ ਸਿੱਧੂ ਮੂਸੇਵਾਲਾ ਦੇ ਖਿਲਾਫ ਬੋਲਦੇ ਸੀ ਨਾ ਸ਼ੋਅ ਨਹੀਂ ਹੋਣ ਦੇਣਾ ਉਸ ਟਾਈਮ ਤੇ ਤੁਹਾਡੇ ਭਰਾ ਨੇ ਸ਼ੋਅ ਕਰਾਇਆ ਸੀ YouTube ਦੇ ਉੱਤੇ ਤੁਸੀਂ ਅੱਜ ਵੀ ਪਾ ਕੇ ਦੇਖ ਸਕਦੇ ਹੋ ਸਿੱਧੂ ਮੂਸੇਵਾਲਾ ਇਨ ਲੁਧਿਆਣਾ ਸ਼ੋਅ ਤੁਹਾਨੂੰ ਪਤਾ ਲੱਗ ਜਾਏਗਾ ਕਿ ਅਸੀਂ ਕਿਹੜੇ ਬੰਦੇ ਆ ਸੋ ਜਿਹੜਾ ਕੀ ਹੁੰਦੀ ਕੀ ਦੁੱਖ ਹੁੰਦਾ ਜਦਿਆਂ ਮੈਂ ਮਾਨਕ ਦੀ ਸਟੋਰੀ ਸੁਣਦੇ ਆ ਵੀ ਉਹਨਾਂ ਵਾਲ ਕੰਟਰੈਕਟਰ ਧੱਕਾ ਕਰਦੇ ਨੇ ਕਿਸੇ ਬੰਦੇ ਨੂੰ ਤੁਸੀਂ ਨਾ ਜਦੋਂ ਉਹਨੂੰ ਕੋਈ ਨਹੀਂ ਜਾਣਦਾ ਹੁੰਦਾ ਮੰਨ ਲਓ ਵੀ ਮੈਨੂੰ ਕੋਈ ਨਹੀਂ ਜਾਣਦਾ ਤਾਂ ਤੁਸੀਂ ਪਿਆਰ ਦਿੱਤਾ ਮੈਂ ਇੱਥੇ ਤੱਕ ਪਹੁੰਚਿਆ ਤੁਹਾਡੇ ਭਰਾਵਾਂ ਨਾਲ ਜੁੜਿਆ ਤੇ ਕੱਲ ਨੂੰ ਮੈਂ ਤੁਹਾਨੂੰ ਅੱਖਾਂ ਕੱਢਣ ਲੱਗ ਜਾਵਾਂ ਤੁਹਾਡੇ ਫੋਨ ਨਾਲ ਚੱਕਾਂ ਤੁਹਾਨੂੰ ਮੈਂ ਰੱਬ ਨੂੰ ਟੱਬ ਦੱਸਣ ਲੱਗ ਜਾਵਾਂ ਤਾਂ ਫਿਰ ਖੇਤ ਚੜਦੀ ਹੈ ਟਾਈਗਰ ਹਲਵਾਰਾ ਉਹ ਬੰਦਾ ਹੈ ਜਾਨ ਕੇ ਜਿਹਦਾ ਨਾਮ ਵੀ ਟਾਈਗਰ ਇਹਨੇ ਰੱਖਿਆ ਉਹਦਾ ਅਸਲੀ ਨਾਮ ਕੀ ਉਹਦਾ ਨਾਮ ਹਾਂ ਬਿਲਕੁਲ ਉਹਦਾ ਅਸਲੀ ਨਾਮ ਹੈ ਸੰਦੀਪ ਸਿੰਘ ਸੰਦੀਪ ਸਿੰਘ ਨਾਮ ਹੈ ਉਹਨੇ ਕੰਟਰੈਕਟ ਵੀ ਪਾਇਆ ਮੈਂ ਉਹੀ ਦੇਖ ਰਿਹਾ ਵੀ ਟਾਈਗਰ ਨਾਮ ਵੀ ਇਹਨੇ ਰੱਖਿਆ ਸੀ ਬੈਠੇ ਗੱਲਾਂ ਮਾਰਦੇ ਵੇ ਸੀਗੇ ਤੇ 6 ਤੋਂ ਵੱਧ ਮਹੀਨੇ ਉਹ ਇਹਦੇ ਘਰੇ ਰਿਹਾ ਇਹਦੀ ਕੋਠੀ 'ਚ ਰਿਹਾ ਹੈ ਨਾ ਤੇ ਕਾਫੀ ਇਹਨੂੰ ਪੈਸੇ ਦਿੱਤੇ ਮੈਂ ਤੁਹਾਨੂੰ ਹੁਣ ਐਗਰੀਮੈਂਟ ਦਿਖਾਣ ਲੱਗਾ ਹੂੰ ਸੋ ਮੈਂ ਬੇਨਤੀ ਕਰਦਾ ਤੂੰ ਸਾਡੀ ਵੀਡੀਓ ਦੇਖ ਤਾ ਲੈਣੀ ਹੈ ਟਾਈਗਰ ਅੱਜ ਮੈਂ ਤੈਨੂੰ ਇਹ ਵੀ ਗੱਲ ਕਹਿਣਾ ਚਾਹਣਾ ਟਾਈਗਰ ਅੱਜ ਮੈਂ ਤੁਹਾਨੂੰ ਫੋਨ ਕੀਤਾ ਦੇਖੋ ਮੈਂ ਬਲੇ ਇਹ ਵੀ ਕਹਿੰਦਾ ਮੈਨੂੰ ਭਾਨੇ ਬਾਈ ਦਾ ਫੋਨ ਆਇਆ ਹਾਂ ਫੋਨ ਸਵੇਰੇ ਮੈਨੂੰ ਬਹੁਤ ਗੁੱਸਾ ਸੀ ਪਰ ਉਹਨੇ ਮੇਰੇ ਨਾਲ ਭਰਾ ਬਣ ਕੇ ਗੱਲ ਕੀਤੀ ਸਾਡੀ ਮੂਸੇ ਵਾਲੇ ਦੇ ਡੈਡੀ ਨਾਲ ਕੋਈ ਹੈਗੀ ਉਹ ਸਾਡੇ ਉਹ ਤਾਂ ਸਾਡੇ ਜਿੱਦਾਂ ਤੁਹਾਨੂੰ ਅੱਜ ਬੁਲਾ ਲਿਆ ਸੀ 100 ਗੱਡੀਆਂ ਲੈ ਕੇ ਜਾਵਾਂਗੇ ਅੰਨੀ ਜਿੱਦਾਂ ਮੇਰੇ ਫਾਦਰ ਸਰਦਾਰ ਸਤਨਾਮ ਸਿੰਘ ਨੇ ਉਦਾਂ ਹੀ ਸਿੱਧੂ ਮੂਸੇਵਾਲਾ ਦੇ ਡੈਡੀ ਸਰਦਾਰ ਬਲਕੌਰ ਸਿੰਘ ਜੀ ਨੂੰ ਮੈਂ ਆਪਦੇ ਫਾਦਰ ਵਾਂਗੂ ਸਮਝਦਾ ਗੱਲਬਾਤ ਉਹਨਾਂ ਨੇ ਬੜੀ ਤੈਨਾਲ ਬਹੁਤ ਵਧੀਆ ਕੀਤੀ ਭਾਨੇ ਸਿੱਧੂ ਭਾਨੇ ਸਿੱਧੂ ਖਿਲਾਫ ਮੈਨੂੰ ਬਹੁਤ ਗੁੱਸਾ ਸੀ ਪਰ ਉਨੇ ਗੱਲ ਉਹ ਬੰਦੇ ਨੇ ਵੀ ਮੇਰੇ ਨਾਲ 6-7 ਮਿੰਟ ਗੱਲ ਕੀਤੀ ਉਹਨੇ ਮੈਨੂੰ ਕਿਹਾ ਪ੍ਰਿੰਕਲ ਮੈਂ ਟਾਈਗਰ ਨੂੰ ਵੀਡੀਓ ਤੋਂ ਪਹਿਲਾਂ ਜਾਣਦਾ ਵੀ ਨਹੀਂ ਸੀ ਇਹ ਉਹਨਾਂ ਦੀ ਗਲਤੀ ਹੈ ਪਰ ਮੈਂ ਇੱਕ ਗੱਲ ਕਹੂੰਗਾ ਭਾਨਾ ਸਾਡਾ ਭਰਾ ਵਧੀਆ ਗੱਲ ਕਰਦਾ ਜਿਵੇਂ ਸਾਡਾ ਭਾਨਾ ਸੋਸ਼ਲ ਮੀਡੀਆ ਦੇ ਭਰਾ ਇਹ ਸਾਡਾ ਅਸਲੀ ਚ ਭਰਾ ਵਾ ਇੱਕ ਮਿੰਟ ਮੈਂ ਦੱਸਦਾ ਇਹ ਸਾਡਾ ਅਸਲੀ ਚ ਭਰਾ ਵਾ ਭਾਨੇ ਨੇ ਇਹਨੂੰ ਇੱਕ ਗੱਲ ਕਹੀ ਆ ਜਿਹੜੀ ਮੈਨੂੰ ਗਲਤ ਲੱਗੀ ਆ ਮੈਂ ਸੁਣੀ ਆ ਸਾਰੀ ਰਿਕਾਰਡਿੰਗ ਵੀ ਕਿਸੇ ਨੂੰ ਰੋਟੀ ਪੈਣ ਦੇਣ ਤੇ ਪਾ ਲੈਣ ਦੇ ਮੈਂ ਦਿੰਨਾ ਜਵਾਬ ਉਹਦਾ ਹਣਾ ਵੀ ਰੋਟੀ ਪੈਣ ਦੇ ਪਾ ਲੈਣ ਦੇ ਭਾਨੇ ਗੱਲ ਸੁਣ ਅਸੀਂ ਵੀ ਸੋਸ਼ਲ ਮੀਡੀਆ ਚਲਾਣੇ ਆ ਤੂੰ ਹੀ ਚਲਾਣਾ ਤੂੰ ਵਧੀਆ ਕੰਮ ਕਰਨਾ ਤੇਰੇ ਮੂਰੇ ਅਸੀਂ ਚਾਹੇ 0% ਹੋਈਏ ਪਰ ਆਪਣੇ ਭਰਾ ਖਲਾਵ ਅਸੀਂ ਇਹ ਗੱਲਾਂ ਨੇ ਤੈਨੂੰ ਕੀ ਪਤਾ ਕਿੰਨੇ ਨੇ ਕਿੰਨੂੰ ਰੋਟੀ ਪਾ ਕੇ ਸੰਦਾ ਹੋਵੇ ਇਹ ਜਦੋਂ ਟਾਈਗਰ ਦਾ ਟੀਵੀ ਨਹੀਂ ਨਾ ਕੋਈ ਜਾਣਦਾ ਸੀ ਉਦੋਂ ਇਹਨੇ ਉੱਤੇ ਪੈਸੇ ਲਾਏ ਸੀ 5 ਲੱਖ ਰੁਪਈਆ ਟਾਈਗਰ ਉਹਨੂੰ ਗੱਡੀਆਂ ਚ ਲੈ ਕੇ ਕਮਾਇਆ ਸੀਗਾ ਆਪਣੀਆਂ ਗੱਡੀਆਂ ਦੇ ਦੇ ਸਿਕਿਉਰਟੀ ਦੇ ਦੇ ਕਿਉਂ ਉਹਨੂੰ ਭਰਾਇਆ ਅੱਜ ਉਹ ਸਾਲਾ ਅੱਖਾਂ ਕੱਢਦਾ ਅੱਜ ਉਹ ਸਾਡੇ ਫੋਨ ਨਹੀਂ ਚੁੱਕਦਾ ਜਦੋਂ ਟਾਈਗਰ ਕੋ ਰੋਟੀ ਖਾਣ ਨੂੰ ਨਹੀਂ ਸੀ ਨਾ ਉਦੋਂ ਇਹ ਅੰਡੈਵਰ ਉਹਨਾਂ ਦਿਨਾਂ 'ਚ ਮੈਂ ਨਵੀਂ ਕਢਾਈ ਸੀ ਇਸ ਗੱਡੀ 'ਚ ਘੁੰਮਦਾ ਸੀ ਇਹ ਗੱਡੀ ਸਰਦਾਰ ਕਮਲਜੀਤ ਸਿੰਘ ਕੜਵਲ ਹਲਕਾ ਇੰਚਾਰਜ ਕਾਂਗਰਸ ਪਾਰਟੀ ਵਾਲੇ ਉਹਨਾਂ ਦਿਨਾਂ ਦੇ ਗਵਾਹ ਨੇ ਮੇਰੀ ਗੱਡੀ ਟਾਈਗਰ ਨੇ ਕਿਤੇ ਮਾਰਤੀ ਸੀਗੀ ਤੇ ਨਵੀਂ ਗੱਡੀ ਸੀ ਮਤਲਬ ਉਹਨਾਂ ਨੂੰ ਐ ਆਇਆ ਬਰਿੰਗਲ ਕੁਝ ਕਵੇ ਨਾ ਉਹ ਮੈਂ ਕਹੇ ਯਾਰ ਗੱਡੀਆਂ ਵਹਿਦੀਆਂ ਰਹਿੰਦੀਆਂ ਜੇ ਸੜਕ 'ਤੇ ਗੱਡੀ ਚੱਲੂਗੀ ਵੱਜੂਗੀ ਇਹ ਜਿਗਰਾ ਹੈ ਸਾਡਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੰਤਨ ਬਾਬਾ ਦੀਪ ਸਿੰਘ ਜੀ ਦਾ ਸਾਡੇ ਤੇ ਦਿੱਤੇ ਹੀ ਬਹੁਤ ਕੁਝ ਹੋਇਆ ਸਾਨੂੰ ਅਸੀਂ ਛੋਟੀਆਂ ਗੱਲਾਂ ਦੀ ਪਰਵਾਹ ਹੀ ਨਹੀਂ ਕਰਦੇ ਕਾਰੋਬਾਰ ਤਾਂ ਹੁਣ ਕੀਤੇ ਹਨੀ ਨੂੰ ਕੋਈ ਬੰਦਾ ਆ ਕੇ ਕਹਿੰਦਾ ਪ੍ਰਿੰਕਲ ਨੇ ਤੇਰੇ ਨਾਲ ਦਾ ਕੰਮ ਖੋਲਤਾ ਹਨੀ ਕਹਿੰਦਾ ਖਲਾਇਆ ਹੀ ਮੈਂ ਮੈਂ ਬੂਟਾ ਦਾ ਕੰਮ ਖੋਲਿਆ ਨੂੰ ਤਾਂ 4 ਮਹੀਨੇ ਹੋਏ ਆ ਪਹਿਲੇ ਕੀ ਕਰਦੇ ਸੀ ਅਸੀਂ ਬਾਬੇ ਦੀਪ ਦੀ ਬਹੁਤ ਬਾਬਾ ਦੀਪ ਦੀ ਨੇ ਕਿਰਪਾ ਕਈ ਵਾਰੀ ਇਹ ਵੀ ਨਹੀਂ ਪਤਾ ਉਹ ਕਿੰਨੇ ਕਿੰਨੇ ਤੋਂ ਪੈਸੇ ਲੈਣੇ ਆ ਭਿੰਗਾਂ ਨਾਲ ਇਹ ਗੱਲ ਕਰਨਾ ਚਾਹੁੰਦੇ ਆ ਸਿੱਧੀ ਟਾਈਗਰ ਦੇ ਨਾਲ ਨਾ ਸਾਡੀ ਭਾਨੇ ਨਾਲ ਨਾ ਅੰਨੇ ਨੂੰ ਇਹ ਬੇਨਤੀ ਕਰਦੇ ਆ ਵੀਰੇ ਅੱਗੇ ਤੋਂ ਤੁਸੀਂ ਅਫੇਰ ਰਹਿਣਾ ਸਾਡਾ ਤੋਂ ਭਰਾ ਐ ਜੇ ਕੋਈ ਤੁਹਾਨੂੰ ਫੀਚਰਿੰਗ ਕਰਨਾ ਚਾਹੁੰਦਾ ਤਾਂ ਉਹਦਾ ਪੁੱਛੋ ਵੀ ਭਾਈ ਤੇਰੇ ਤੇ ਪੈਸੇ ਤਾਂ ਨਹੀਂ ਲੱਗੇ ਕਿਸੇ ਦੇ ਵੀ ਤੂੰ ਕਿਤੇ ਪਘੋੜਾ ਤਾਂ ਨਹੀਂ ਆਇਆ ਇਹਨੂੰ ਕੀ ਪਘੋੜਾ ਹੀ ਕਹਿ ਸਕਦੇ ਆ ਪਘੋੜਾ ਹੀ ਕਹਿ ਸਕਦੇ ਆ ਦਸੰਬਰ 25 ਦਸੰਬਰ 2025 ਤੱਕ ਮੇਰੇ ਨਾਲੇ ਬੌਂਡ ਆ ਆ ਪਿਆ ਸਾਈਨ ਆ ਪਿਆ ਸਾਈਨ ਟਾਈਗਰ ਦਾ ਤੇ ਮੈਂ ਟਾਈਗਰ ਨੂੰ ਕਹਿਣਾ ਚਾਹੁੰਦਾ ਪੁੱਤ ਅੱਜ ਲਾ ਇੱਥੇ ਭਜਣਾ ਫੇ ਬਾਅਦ ਚ ਮੇਰੀ ਗੱਲ ਹੋ ਗਈ ਘੁੰਮਣ ਬਾਈ ਯਾਰ ਨਾਲ ਤੇਰੇ ਤੇ ਪਰਚਾ ਵੀ ਕਰਾਉਂਗਾ ਤੇਰੇ ਸਾਰੇ ਗਾਣੇ ਵੀ ਡਿਲੀਟ ਕਰਾਉਂਗਾ ਤੇ ਤੂੰ ਅੱਜ ਪ੍ਰਿੰਕਲ ਦਾ ਫੋਨ ਨਹੀਂ ਨਾ ਚੱਕਦਾ ਨਾ ਸਨੈਪਚੈਟ ਦੇ ਨਾਲ ਡਾਇਰੈਕਟ ਤੇ ਸਟੋਰੀਆਂ ਪਾਉਂਦਾ ਤੈਨੂੰ 500 ਬੰਦੇ ਖਲਾਰ ਕੇ 500 ਬੰਦੇ ਦੇ ਵਿੱਚ ਕਹੂੰਗਾ ਕਿ ਤੈਨੂੰ ਮਾਫ ਨਹੀਂ ਕਰਾਂਗਾ ਗੱਲ ਸੁਣ ਤੈਨੂੰ ਜੇ ਪਾਨੇ ਵੀਰ ਹੋਣੀ ਫੋਨ ਕਰ ਸਕਦੇ ਆ ਪਾਨਾ ਸਿੱਧੂ ਫੋਨ ਕਰ ਸਕਦਾ ਭਰਾ ਮੇਰਾ ਮੈਂ ਉਹਦੀ ਇੱਜ਼ਤ ਕਰਦਾ ਮੇਰਾ ਗੁੱਸਾ ਸ਼ਾਂਤ ਕਰਤਾ ਜੇ ਤੂੰ ਮੈਨੂੰ ਫੋਨ ਕਰ ਲੈਂਦਾ ਨਾ ਪਰ ਹੁਣ ਨਾ ਕਰੀ ਹੁਣ ਮੈਂ ਫੋਨ ਕਰੇ ਦਾ ਵੀ ਪੁੱਠਾ ਹਿਸਾਬ ਲਾ ਦੇਣਾ ਨਹੀਂ ਫੇਰ ਵੀ 2 ਘੰਟੇ ਲਾਲਾ ਆਜ ਕੀ ਹੁਣ ਕੀ ਕਰਨਾ ਉਹ ਆ ਚੈੱਕ ਕਰ ਤੇਰੀ ਸਿਆਣ ਆ ਨਾ ਟਾਈਗਰ ਯਾਰ ਜੇ ਕੋਈ ਗੱਡੀ ਦੇ ਉੱਤੇ ਮੰਨ ਲਓ ਕੋਈ ਚੀਜ਼ ਤੇ ਪੈਸੇ ਇਨਵੈਸਟ ਕਰਦਾ ਉਹਨੂੰ ਕੋਈ ਉਹਦਾ ਸਕੋਪ ਮੈਂ ਕਹਿੰਦਾ ਯਾਰ ਬੇਅੰਤ ਪੈਸੇ ਕੱਪੜੇ ਕੀ ਕੁਝ ਹੁਣ ਕੀ ਗਨਾਈਏ ਫਿਰ ਇਸ ਬੰਦੇ ਨੂੰ ਮੈਂ ਕਦੀ ਹੋਟਲ ਤੇ ਰੋਟੀ ਖਾਣ ਨਹੀਂ ਦਿੱਤੀ ਮੈਂ ਕਹਾ ਮੰਮੀ ਜਿਹੜੀ ਰੋਟੀ ਅਸੀਂ ਖਾਵਾਂਗੇ ਉਹੀ ਇਹ ਖਾਏਗਾ ਮੇਰੇ ਨਾਲ ਪਿਛਲੇ 4 ਸਾਲਾਂ ਤੋਂ ਜਿੰਨੇ ਗੰਨ ਮੈਂ ਲੱਗੇ ਅੱਜ ਤੱਕ ਕਹਿ ਦਨ ਆ ਮੇਨਾ ਮਨਪ੍ਰੀਤ ਬੈਠਾ ਮਨਪ੍ਰੀਤ ਮਾਰੀ ਕੈਮਰਾ ਮਨਪ੍ਰੀਤ ਤੂੰ ਦੱਸ राजे ਅੱਜ ਤੱਕ ਤੁਸੀਂ ਰੋਟੀ ਹੋਟਲ ਤੇ ਖਾਧੀ ਹੈ ਨਹੀਂ ਨਹੀਂ ਕਰੋ ਜੇ ਸਿਕਿਉਰ ਵਾਲਾ ਪਿਆਰਾ ਜਿੰਨੇ ਵੀ ਮੇਰੇ ਨਾਲ ਮੁੰਡੇ ਹੈਗੇ ਨੇ ਜਿੰਨੀ ਵੀ ਮੇਰੇ ਨਾਲ ਇੱਧਰ ਨੂੰ ਜਿੰਨੀ ਵੀ ਮੇਰੇ ਨਾਲ ਸਿਕਿਉਰਟੀ ਲੱਗੀ ਹੈ ਜਾਂ ਜਿਹੜੇ ਮੇਰੇ ਨਾਲ ਪਹਿਲੇ ਵੀ ਗਨਮੈਨ ਅੱਜ ਤੋ ਲੱਗੇ ਸੀ ਜਿੰਨੇ ਚੇਂਜ ਹੋਏ ਆ ਜਿੱਥੇ ਮੈਂ ਰੋਟੀ ਖਾਂਦਾ ਉੱਥੇ ਹੀ ਖਾਂਦੇ ਨੇ ਗੁਰੂ ਮਹਾਰਾਜ ਦੀ ਅੰਨੀ ਕਿਰਪਾ ਅਸੀਂ ਜਿੰਨੂ ਵੀ ਨਾਮ ਰੱਖਦੇ ਆ ਭਰਾ ਬਣਾ ਕੇ ਰੱਖਦੇ ਆ ਕੋਈ ਇੰਸਟਾਗ੍ਰam ਵੀਡੀਓਜ਼ ਵੀ ਆਪਣੇ ਦੇਖੋ ਅੱਜ ਵੀ ਅੱਜ ਵੀ ਮੇਰੇ ਨਾਲ ਮੁੰਡੇ ਜਿੰਨੇ ਵੀ ਡਰਾਈਵਰ ਰਹੇ ਨੇ ਅੱਜ ਵੀ ਉਹ ਇਹ ਕਹਿੰਦੇ ਆ ਵੀ ਅਸੀਂ ਇਹ ਸੋਚਦੇ ਆ ਵੀ ਅਸੀਂ ਡਰਾਈਵਰੀ ਨਹੀਂ ਕੀਤੀ ਅਸੀਂ ਆਪਦੇ ਭਰਾ ਦੇ ਨਾਲ ਰਹੇ ਆ ਅਸੀਂ ਆਪਦੇ ਭਰਾ ਦੇ ਨਾਲ ਘੁੰਮਦੇ ਰਹੇ ਆ ਕਦੀ ਤੁਸੀਂ ਦੇਖਿਆ ਕੋਈ ਡਰਾਈਵਰ ਮੈਨੂੰ ਮੇਰੇ ਤੇ ਹਮਲਾ ਹੋਣ ਲੱਗੇ ਤੇ ਡਰਾਈਵਰ ਅੱਗੇ ਆ ਜਵੇ ਮੇਰੇ ਨਾਲ ਉਹ ਬੰਦੇ ਰਹੇ ਨੇ ਮੈਂ ਪੀਪੀਮਾ ਮੁੰਡਾ ਮੇਰੇ ਤੇ ਜਾਨ ਮਾਰਦਾ ਅੱਜ ਵੀ ਮੇਰੇ ਨਾਲ ਡਰਾਈਵਰੀ ਕਰਕੇ ਗਿਆ ਅੱਜ ਵੀ ਕਹਿੰਦਾ ਵੀ ਬਾਈ ਜੇ ਮੈਂ ਕਹਿੰਦਾ ਗੋਲੀ ਵੀ ਕੋਈ ਮਾਰਨ ਆ ਜੇ ਕਹਿੰਦਾ ਪੀਮਾ ਮੇਰੇ ਤੋਂ ਅੱਗੇ ਸੱਚੀ ਨਾ ਹੋਣੀ ਆ ਮਨਪ੍ਰੀਤ ਹੋਣੀ ਜਾਨ ਦਿੰਦੇ ਆ ਸਿਕਿਉਰਿਟੀ ਤਾਂ ਉਹ ਹੁੰਦੀ ਆ ਵੀ ਕੋਈ ਹੈਪਨ ਹੋ ਜੇ ਸਿਕਿਉਰਿਟੀ ਤਾਂ ਕੁਝ ਕਰਦੀ ਨਹੀਂ ਇਹ ਬੰਦੇ ਦੇ ਆਪ ਦੇ ਹੱਥ 'ਚ ਹੁੰਦਾ ਵੀ ਆਪਾਂ ਕਿਸੇ ਨੂੰ ਕਿੱਦਾਂ ਰੱਖਣਾ ਸੋ ਟਾਈਗਰ ਨੇ ਟਾਈਗਰ ਹਲਵਾਰਾ ਜਿੰਨੇ ਕੀ ਬਹੁਤ ਘਟੀਆਂ ਹਰਕਤ ਕੀਤੀ ਹੈ ਮੈਂ ਬਾਪੂ ਬਲਕੌਰ ਸਿੰਘ ਜੀ ਨੂੰ ਵੀ ਬੇਨਤੀ ਕਰਦਾ ਸਿੱਧੂ ਸਾਹਿਬ ਦੇ ਪਿਤਾ ਜੀ ਨੂੰ ਮੈਂ ਦੱਸਿਆ ਵੀ ਹੈ ਮੈਂ ਚੈਨਲ ਤੇ ਇੰਟਰਵਿਊ ਵੀ ਕੀਤੀ ਹੈ ਉਹ ਯਾਰ ਇੱਕ ਚੈਨੀਆਂ ਖੈਨੀਆਂ ਲਾਣ ਵਾਲਾ ਗੰਦਾ ਬੰਦਾ ਇਹਨੂੰ ਤੁਸੀਂ ਸਿੱਧੂ ਵਾਂਗੂ ਪੱਗ ਬਣਾ ਕੇ ਨਾ ਕਰੋ ਉਹ ਬੜੀ ਵੱਡੀ ਸ਼ਖਸੀਅਤ ਸੀ ਸਿੱਧੂ ਮੂਸੇਵਾਲਾ ਉਹਦਾ ਮੁਕਾਬਲਾ ਕੌਣ ਕਰ ਲੂਗਾ ਟਾਈਗਰੋਂ ਦੇ ਪੈਰ ਦੀ ਜੁੱਤੀ ਵਰਗਾ ਨਹੀਂ ਲੋਕ ਅੱਜ ਵੀ ਪੁੰਜਦੇ ਨੇ ਪੁੰਜਦੇ ਆ ਉਹਨੂੰ ਸਾਡੀਆਂ ਮਾਵਾਂ ਘਰਾਂ ਵਿੱਚ ਬੈਠੀਆਂ ਜਦੋਂ ਸਿੱਧੂ ਦਾ ਕੋਈ ਆ ਸਿੱਧੂ ਦੇ ਮਦਰ ਫਾਦਰ ਦੀ ਕੋਈ ਪੋਸਟ ਜਾਂ ਕੁਛ ਆ ਜੇ ਰੋਣ ਲੱਗ ਜਾਂਦੀ ਹੈ ਬਿਲਕੁਲ ਇਹ ਪੰਜਾਬ ਨਹੀਂ ਅੱਜ ਬੰਬੇ ਤੱਕ ਸਿੱਧੂ ਦੇ ਗਾਣੇ ਵੱਜਦੇ ਆ ਸੋ ਇਹ ਜੇ 2 ਕੋੜੀ ਦੇ ਬੰਦੇ ਟਾਈਗਰ ਵਰਗਿਆਂ ਤੋਂ ਤੁਸੀਂ ਉਹਦੇ ਵਾਂਗੂ ਸਿੱਧੂ ਮੂਸੇਵਾਲੇ ਵਾਂਗੂ ਪੱਗ ਵੀ ਬਣਾਤੀ ਉਹਦੇ ਹੀ ਮੁੱਛਾਂ ਖੜੀਆਂ ਕਰਾ ਕੇ ਉਹਦੇ ਹੀ ਕੁੜਤੇ ਪਜਾਮੇ ਪਾ ਕੇ ਮੇਰਾ ਬਹੁਤ ਹਾਰਟ ਹੋਇਆ ਸਵੇਰੇ ਮੈਂ ਦੀ ਜੇਬ ਚੋਂ ਕਈ ਵਾਰੀ ਚੈਨੀਆਂ ਖਣੀਆਂ ਕੱਢੀਆਂ ਤੇ ਜੁੱਤੀਆਂ ਮਾਰੀਆਂ ਨੂੰ ਮੈਂ ਕਈ ਵਾਰੀ ਬੰਦੇ ਦਾ ਪੁੱਤ ਬਣਾਇਆ ਹੈ ਢਾ ਗੰਦਾ ਬੰਦਾ ਮੈਂ ਤੈਨੂੰ ਇਹ ਤੇ ਗੱਲ ਕਹਿਣ ਮਤਲਬ ਕਹਿਣ ਦਾ ਵੀ ਇਹਨੂੰ ਕਹਿ ਦਿੰਦਾ ਮੈਂ ਗਾਣਾ ਕਰਨ ਚੱਲ ਜੀ ਸ਼ਾਇਦ ਇਹ ਤੈਨੂੰ ਹੋਰ ਵੱਡੇ ਲੈਵਲ ਤੇ ਕਰਾਂਦਾ ਨਹੀਂ ਮੈਂ ਕਹਿੰਦਾ ਹੀ ਕਰ ਲੈ ਯਾਰ ਬਾਪੂ ਹਾਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੋ ਮੈਂ ਝੂਠ ਨਹੀਂ ਬੋਲਦਾ ਜਿੱਦਾਂ ਮੇਰੇ ਫਾਦਰ ਸਤਨਾਮ ਸਿੰਘ ਸ਼ੰਟੀ ਉਦੋਂ ਹੀ ਮੇਰੇ ਲਈ ਬਾਪੂ ਬਲਕੌਰ ਸਿੰਘ ਜਿਉਂ ਉਹਨਾਂ ਦਾ ਇੱਕ ਪੁੱਤ ਸ਼ਹੀਦ ਹੋਇਆ ਨਾ ਡੈਥ ਹੋਈ ਆ ਸਾਰਾ ਪੰਜਾਬ ਉਹਨਾਂ ਦਾ ਬੱਚਾ ਯਾਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਉਹਨਾਂ ਦੇ ਬੱਚੇ ਉਹਨਾਂ ਦੀ ਟੀ-ਸ਼ਰਟਾਂ ਪਾ ਕੇ ਫਿਰਦੇ ਨੇ ਸਾਡੇ ਮੈਂ ਕਹਿੰਦਾ ਬਾਪੂ ਤੋਂ ਲੱਗੀਆਂ ਹੋਈਆਂ ਉਹਨਾਂ ਦੀਆਂ ਬਲਕੌਰ ਸਿੰਘ ਸਿੱਧੂ ਸਾਹਿਬ ਨੂੰ ਵੀ ਇਹਨਾਂ ਨੇ ਗੁੰਮਰਾਹ ਕੀਤਾ ਇਹਨੇ ਟਾਈਗਰ ਨੇ ਇਹ ਕਹਿੰਦਾ ਭਰਾ ਵੀ ਹੈਗਾ ਉਹ ਵੀ ਬੜਾ ਸ਼ੈਤਾਨ ਆ ਇਹ ਦੋ ਭਰਾ ਨੇ ਇਹ ਬਣੇ ਮਿਸਨੇ ਜੇ ਬਣਦੇ ਆ ਵੀ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ ਸੋ ਬਾਪੂ ਜੀ ਅਵੇਰ ਹੋ ਜੋ ਬਾਪੂ ਬਲਕੌਰ ਸਿੰਘ ਜੀ ਅਵੇਰ ਹੋ ਜੋ ਮੈਂ ਤੁਹਾਨੂੰ ਬੇਨਤੀ ਕਰਦਾ ਭਾਨੇ ਸਿੱਧੂ ਨੂੰ ਤਾਂ ਸਾਰਾ ਪਤਾ ਲੱਗ ਗਿਆ ਬਈ ਇਹ ਕਿਹੜੀ نسل ਦਾ ਬੰਦਾ ਹੈ ਬਹੁਤ ਵਧੀਆ ਗੱਲ ਕੀਤੀ ਮੈਨੂੰ ਭਾਨੇ ਸਿੱਧੂ ਨਾਲ ਕੋਈ ਨਾਰਾਜ਼ਗੀ ਨਹੀਂ ਮੈਂ ਭਾਨੇ ਸਿੱਧੂ ਕੋਲ ਜਾ ਕੇ ਚਾਹ ਵੀ ਪੀ ਕੇ ਆਵਾਂਗਾ ਉਹਨੇ ਮੈਨੂੰ ਕਿਹਾ ਤੋ ਮੈਨੂੰ ਬੁਲਾਣਾ ਐਪਰੀਸ਼ੀਏਟ ਕਰਦੇ ਆ ਭਾਨੇ ਐਪਰੀਸ਼ੀਏਟ ਕਰਦੇ ਆ ਜਦੋਂ ਇਹ ਦਵੰਦਾ ਗਰੀਬਾਂ ਦੇ ਹਾਂ ਜਦੋਂ ਉਹ ਉਧਰ ਗਿਆੜਾ ਸਾਡਾ ਵੱਜੂਗਾ ਅਸੀਂ ਭਾਨੇ ਸਿੱਧੂ ਕੋਲ ਚਾਹ ਪੀ ਕੇ ਆਵਾਂਗੇ ਸਾਨੂੰ ਕੋਈ ਦਿੱਕਤ ਨਹੀਂ ਆ ਵਧੀਆ ਕੀਤਾ ਬਾਕੀ ਰਹੀ ਗੱਲ ਜਿਹੜਾ ਕੋਈ ਸਹੀ ਗੱਲ ਕਰਦਾ ਸਾਡੇ ਲੁਧਿਆਣੇ ਦੋ ਐਮਐਲਏ ਨੇ ਸਰਦਾਰ ਕੁਲਵੰਤ ਸਿੰਘ ਸਿੱਧੂ ਤੇ ਅਸ਼ੋਕ ਪ੍ਰਾਸ਼ਰ ਪੱਪੀ ਵਧੀਆ ਕੰਮ ਕਰਦੇ ਆ ਠੀਕ ਆ ਜਿੰਨਾ ਮਰਜੀ ਸਰਕਾਰਾਂ ਦਾ ਵਿਰੋਧ ਹੋਵੇਹੀਂ ਠੋਕ ਕੇ ਕਹਿੰਨੇ ਆ ਬਹੁਤ ਵਧੀਆ ਕੰਮ ਕਰਦੇ ਨੇ ਨਸ਼ਿਆਂ ਦੇ ਖਿਲਾਫ ਉਹ ਮੁਹਿੰਮ ਚਲਾਉਂਦੇ ਨੇ ਜੇ ਕੋਈ ਐਮਐਲਏ ਕੋਈ ਗਲਤ ਕਰਦਾ ਉਹਨੂੰ ਵੀ ਠੋਕ ਕੇ ਕਹਿੰਦਾ ਵੀ ਤੂੰ ਗਲਤ ਆ ਯਾਰ ਅਸੀਂ ਨਹੀਂ ਡਰਦੇ ਕਿਸੇ ਤੋਂ ਠੀਕ ਹੈ ਨਾ ਅਸੀਂ ਐਮਐਲਏ ਦੇ ਖਿਲਾਫ ਵੀ ਪਾਈਆਂ ਹੋਈਆਂ ਵੀਡੀਓ ਅਸੀਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ ਠੀਕ ਹੈ ਨਾ ਜਿਨ੍ਹਾਂ ਦੇ ਖਿਲਾਫ ਪਾਣੀ ਹੁੰਦੀ ਆ ਪਸ਼ੋਕੜ ਦੇ ਵਿੱਚ ਵੀ ਬੜੀਆਂ ਲੜਾਈਆਂ ਲੜੀਆਂ ਤੇ ਜਦੋਂ ਅਸੀਂ ਕਿਸੇ ਦੇ ਹੱਕ 'ਚ ਵੀ ਪਾਣੀ ਹੁੰਦੀ ਐ ਉਹ ਵੀ ਸ਼ਰੇਆਮ ਪਾਈਦੀ ਆ ਜੇ ਅਸ਼ੋਕ ਪ੍ਰਾਸ਼ਰ ਪੱਪੀ ਜੀ ਜਾਂ ਕੁਲਵੰਤ ਸਿੰਘ ਸਿੱਧੂ ਸਾਹਿਬ ਗਲਤ ਕੰਮ ਕਰਨਗੇ ਉਹਨਾਂ ਦੇ ਖਿਲਾਫ ਠੋਕ ਕੇ ਗੱਲ ਕਰਾਂਗੇ ਪਰ ਅੱਜ ਤੱਕ ਉਹਨਾਂ ਨੇ ਗਰੀਬਾਂ ਦੀ ਮਦਦ ਹੀ ਕੀਤੀ ਐ ਤੁਸੀਂ ਕੁਲਵੰਤ ਸਿੰਘ ਸਿੱਧੂ ਤੇ ਅਸ਼ੋਕ ਪ੍ਰਾਸ਼ਰ ਪੱਪੀ ਦੋਨੋਂ ਐਮਐਲਏ ਦੀ ਖਾਸੀਅਤ ਸੁਣ ਲਓ ਗਰੀਬ ਬੰਦਾ ਸੜਕ ਤੇ ਜਾਂਦਾ ਪਤਾ ਕੀ ਕਹਿੰਦਾ ਪੱਪੀ ਚਾਚਾ ਸਸਰੀਕਾਲ ਗਰੀਬ ਬੰਦਾ ਜੁਰਤ ਰੱਖਦਾ ਉਹਨਾਂ ਨੂੰ ਚਾਚਾ ਕਹਿਣ ਦੀ ਜਿਹੜਾ ਮੇਰਾ ਪਰਚਾ ਹੋਇਆ ਸੀ ਨਾ ਚਾਚਾ ਨੇ ਕਲਵਾਂ ਚਾਚਾ ਨੇ ਪਤਾ ਕੀ ਕਿਹਾ ਯਾਰ ਇਹਨਾਂ ਨੇ ਬੜਾ ਗਲਤ ਕੰਮ ਕੀਤਾ ਇਹੀ ਬੜੀ ਵੱਡੀ ਗੱਲ ਹੁੰਦੀ ਹੈ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਵੀ ਯਾਰ ਬੜਾ ਵੱਡਾ ਗਲਤ ਬਾਕੀ ਰਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਗੱਲ ਇਹ ਨਹੀਂ ਕਿ ਹੁਣ ਭਾਨੇ ਨਾਲ ਸਾਡਾ ਬੈਚਪ ਹੋ ਗਿਆ ਤੇ ਉਹ ਨਾ ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ ਜਿੱਥੇ ਕੋਈ ਉਹ ਗਲਤ ਕਰਨਗੇ ਉੱਥੇ ਅਸੀਂ ਸਿੱਧੂ ਮੂਸੇਵਾਲਾ ਵਾਲਾ ਵਾਲੇ ਆਉਂਦੇ ਤੇ ਅਸੀਂ ਵੀ ਉਹਨਾਂ ਦੇ ਉਹਦਾ ਪੋਸਟਾ ਪਾਈਆਂ ਦਾ ਇਨਸਾਫ ਦਵਾਇਆ ਐਦਾਂ ਕਰੋ ਮੈਂ ਰੈਲੀ ਕੱਢੀ ਜਦੋਂ ਬਿਜਲੀ ਫ੍ਰੀ ਉਹਨਾਂ ਨੇ ਕੀਤੀ ਉਹਦੋਂ ਸਾਰਿਆਂ ਨੂੰ ਵੀ ਟਾਈਗਰ ਹਲਵਾਰੇ ਵਰਗੇ ਘਟੀਆਂ ਬੰਦਿਆਂ ਤੋਂ ਅਵੇਅਰ ਹੋ ਜੋ ਔਰ ਮੈਂ ਹੁਣ ਮੈਂ ਤੇ ਹੰਨੀ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹੰਮਣ ਬ੍ਰਦਰ ਕੋਲ ਇਹਨੂੰ ਲੀਗਲ ਨੋਟਿਸ ਵੀ ਭੇਜਾਂਗੇ ਵਗੈਰਾ ਹਾਈ ਕੋਰਟ ਦੇ ਵਿੱਚ ਜਾਂਦੇ ਖਿਲਾਫ ਰਿੱਟ ਵੀ ਪਾਵਾਂਗੇ ਇਹਨੂੰ ਦੱਸਾਂਗੇ ਵੀ ਕਿਸੇ ਬੰਦੇ ਨੂੰ ਧੋਖਾ ਦੇਣਾ ਕੀ ਹੁੰਦਾ ਕਿੰਨੇ ਕਿੰਨੇ ਪੈਸੇ ਇਹਨੂੰ ਮੈਂ ਦਿੰਦਾ ਰਿਆਂ ਸਾਰਿਆਂ ਨੂੰ ਪਤਾ ਦਿੰਦੇ ਤਾਂ ਕੋਈ ਤੈਨੂੰ ਕੋਈ ਨਹੀਂ ਜਾਣਦਾ ਸੀ ਨਾ ਉਦੋਂ ਇਹ ਤੇਰਾ ਖਰਚਾ ਚੱਕਦਾ ਸੀ ਅੱਜ ਤੂੰ ਇਹਦਾ ਫੋਨ ਨਹੀਂ ਚੁੱਕਦਾ ਫੋਨ ਚੱਕ ਕੇ ਕਹਿੰਦੇ ਬਾਈ ਗਲਤੀ ਹੋ ਗਈ ਸੌਰੀ ਹੋ ਗਈ ਉਹਨੇ ਢਲ ਜਾਣਾ ਮੈਨੂੰ ਪਤਾ ਇਹਦਾ ਗੁੱਸਾ ਪਾਣੇ ਨਹੀਂ ਆਪਣਾ ਅੰਨੀ ਪਰ ਤੂੰ ਹੁਣ ਬੰਦੇ ਦਾ ਪੁੱਤ ਬਣਾਉਣਾ ਹੈ ਨਾ ਉਹ ਤੈਨੂੰ ਪਤਾ ਹੀ ਹੈ ਫਿਰ ਕਿਦਾਂ ਦਾ ਨਾਲੇ ਤੇਰਾ ਕਿਰਦਾਰ ਮੈਂ ਸਾਰਿਆਂ ਨੂੰ ਦੱਸਾਂਗਾ ਤੂੰ ਸਿੱਧੂ ਮੂਸੇਵਾਲੇ ਦੀ ਜੁੱਤੀ ਵਰਗਾ ਵੀ ਨਹੀਂ ਟਾਈਗਰ ਤੇਰਾ ਕਿਰਦਾਰ ਮੈਂ ਦੱਸਾਂਗਾ ਸਾਰਿਆਂ ਨੂੰ ਤੈਨੂੰ ਅੰਦਰ ਵੀ ਕਰਾਉਂਗਾ ਤੇਰੇ ਤੇ ਪਰਚਾ ਵੀ ਦਰਜ ਕਰਵਾਉਂਗਾ ਤੈਨੂੰ ਮੈਂ ਛੱਡਦਾ ਨਹੀਂ ਕਾਨੂੰਨ ਦੇ ਤੋ ਤੂੰ ਅੱਜ ਤੱਕ ਜਿੰਦਾ ਨਮਕ ਖਾਦਾ ਤੂੰ ਨਮਕ ਹਰਾ ਮੀਂਹ ਕੀਤੀ ਏ ਟਾਈਗਰ ਤੂੰ ਪਹਿਲੇ ਸਿੰਘੇ ਨਾਲ ਵੀ ਆਹੀ ਕੁਛ ਕਰਕੇ ਆਇਆ ਠੀਕ ਹੈ ਨਾ ਮੈਂ ਆਪਣੀ ਗਲਤੀ ਮੰਨਦਾ ਕਿ ਮੈਂ ਤੇਰੀ ਮਦਦ ਕੀਤੀ ਮੈਨੂੰ ਨਹੀਂ ਪਤਾ ਸੀਗਾ ਤੂੰ ਜਿਹੜਾ ਭੋਲਾ ਜਿਹਾ ਬਣ ਜਾਂਦਾ ਨਾ ਕਿੰਨਾ ਟਕਰਾ ਸਿੰਘੇ ਨਾਲ ਲੜਦਾ ਸੀ ਉਹਦੇ ਪਿੱਛੇ ਦੇਖ ਲਓ ਸਿੰਘੇ ਨਾਲ ਅੱਜ ਸਾਲਾ ਫੋਨ ਨਹੀਂ ਚੁੱਕਦਾ ਇਹਦਾ ਬਾ ਤੇਰੇ ਫੋਨ ਦਾ ਚੁਕਾ ਲਵਾਂਗੇ ਕੋਰਟ ਹੈਗੀ ਬਤੇਰਾ ਕੁਛ ਹੈ ਇਹਨੇ ਪ੍ਰਿੰਕਲ ਲੁਧਿਆਣਾ ਉਹ ਆ ਜਿਹਨੂੰ ਅੱਧੀ ਆਵਾਜ਼ ਨਾਲ ਕਮਾਣਾ ਇੱਥੇ ਕਈ ਮੈਂ ਹੁਣ ਕੀ ਕਹਣਾ ਵਾਈਕਰੂ ਦੀ ਕਿਰਪਾ ਸੱਚੇ ਪਾਤਸ਼ਾਹ ਤਾਂ ਤਨਤਨ ਬਾਬਾ ਦੀਪ ਸਿੰਘ ਜੀ ਦੇ ਇੱਕ ਬਾਜਦਮਾ ਤੇ ਤੇ ਹਜ਼ਾਰਾਂ ਬੰਦੇ ਇਕੱਠੇ ਹੋ ਜਾਂਦੇ ਪਿਆਰ ਕਰਨ ਵਾਲੇ ਤੂੰ ਕੀ ਚੀਜ਼ ਆ ਤੂੰ ਅੱਜ ਅੱਜ ਤੋਂ ਆਪਣੀ ਟਾਈਗਰ ਹਲਵਾਰਾ ਪੁੱਠੀ ਗਿੰਤੀ ਸ਼ੁਰੂ ਕਰ ਦੇ ਤੈਨੂੰ ਬਾਪੂ ਬਲਕੌਰ ਸਿੰਘ ਵੀ ਸਿੱਧੂ ਮੂਸੇ ਵਾਲੇ ਦੇ ਡੈਡੀ ਤੇ ਭਾਨੇ ਸਿੱਧੂ ਨੇ ਵੀ ਮੂੰਹ ਨਹੀਂ ਲਾਣਾ ਹੁਣ ਉਹਨਾਂ ਨੂੰ ਮੈਂ ਤੇਰੀ ਸਾਰੀ ਜੋ ਤੇਰੀ ਕਰਤੂਸ ਸੀ ਉਹਨਾਂ ਨੂੰ ਮੈਂ ਦੱਸ ਦਿੱਤੀ ਆ ਤੈਨੂੰ ਕਿਸੇ ਨੇ ਵੀ ਮੂੰਹ ਨਹੀਂ ਲਾਣਾ ਟਾਈਗਰ ਜੋਮਾ ਜੇ ਤੂੰ 4 ਸਾਲੇ ਦੇ ਨਾਲ ਖਾ ਕੇ ਇਹਦਾ ਨਹੀਂ ਹੋਇਆ ਤੂੰ ਇੱਕ ਗਾਣੇ 'ਚ ਗਾਣਾ ਲਾ ਕੇ ਉਹਨਾਂ ਦਾ ਹੋ ਜਾਏਗਾ ਤੂੰ ਤੇਰੇ ਉੱਤੇ ਜਾਣ ਦਾ ਮਤਲਬ ਹੀ ਆ ਵੀ ਫੇਮ ਆ ਠੀਕ ਹੈ ਤੂੰ ਕਾਮਯਾਬ ਹੋ ਅਸੀਂ ਆਪ ਚਾਹੁੰਦੇ ਆ ਜੇ ਤੇਰੇ 'ਚ ਇਹਨੂੰ ਕੁਝ ਦਿਖਦਾ ਸੀ ਉਹਨੇ ਤਾਂ ਤੇਰੇ ਤੇ ਪੈਸੇ ਲਾਏ ਨੇ ਪਰ ਜੇ ਤੂੰ ਹੁਣ ਮੰਨ ਲੈ ਵੀ ਜਿਹੜੇ ਬੰਦੇ ਤੈਨੂੰ ਉਂਗਲੀ ਫੜਕ ਤਰ ਤੁਰਨਾ ਸਿਖਾਇਆ ਤੂੰ ਅੱਜ ਉਹਦੇ ਉੱਤੇ ਥੁੱਕਦਾ ਪਿਆ ਉਹਦੇ ਤੇ ਗੱਲ ਨਹੀਂ ਜੱਕਦਾ ਪਿਆ ਉਹ ਤਾਂ ਫਿਰ ਉਹਦੇ ਕੋਲ ਕਾਨੂੰਨ ਦਾ ਸਹਾਰਾ ਹੈਗਾ ਹੀ ਇੰਗਲੈਂਡ ਨਾਲ ਲੈ ਕੇ ਨਹੀਂ ਪੱਕਾ ਕਰਜ ਹੋਊਗਾ ਮੇਰੇ ਕੋਲ ਸਾਰੇ ਡਾਕੂਮੈਂਟ ਪਏ ਆ ਪੱਤਾ ਨੰਬਰ 2000 24 ਤੱਕ ਇਹ ਮੇਰੇ ਨਾਲ ਬੌਂਡ ਹੈ ਲਾਈਕ ਮਤਲਬ 5 ਦਿਨ ਘੱਟ 2025 ਤੱਕ ਹਲੇ ਤਾਂ 24 ਸਟਾਰਟ ਹੋਇਆ 2 ਸਾਲ ਲਈ ਮੇਰੇ ਕੋਲ ਬੌਂਡ ਹੈ ਤੇ ਜੋ ਵੀ 2025 ਗੱਲ ਜਿੰਨੇ ਗਾਣੇ ਇੰਨੇ ਪਾਏ ਮੈਂ ਸਾਰਿਆਂ ਤੇ ਆਪਣਾ ਦਾਵਾ ਠੋਕਾਂਗਾ 50% ਰਾਈਟਸ ਮੇਰੇ ਕੋਲ ਨੇ ਮੈਂ ਇਹਨੂੰ ਮੈਂ ਹੁਣ ਗੱਲਾਂ ਨਹੀਂ ਦੱਸਣੀਆਂ 10 ਲੱਖਾਂ ਦੇ ਹਿਸਾਬ ਨਾਲੇ ਬੰਦੇ ਦੇ ਪੈਸੇ ਲਾਏ ਇਹਨੂੰ ਦਿੱਤੇ ਵੀ ਆ ਸੋ ਸਾਰੀਆਂ ਗੱਲਾਂ ਬਸ ਬਾਪੂ ਬਲਕੌਰ ਸਿੰਘ ਜੀ ਨਾਲ ਵਧੀਆ ਮੇਰੀ ਗੱਲ ਹੋ ਗਈ ਉਹਨਾਂ ਨੂੰ ਮੈਂ ਇਹ ਜਿਹੜੀ ਸੱਚਾਈ ਸੀਗੀ ਉਹ ਦੱਸਤੀ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਕਿਤੇ ਹੋਰ ਜਦੋਂ ਕਿਸੇ ਬੰਦੇ ਦਾ ਫੇਮ ਆ ਜਾਂਦਾ ਨਾ ਜਿਵੇਂ ਹੁਣ ਇਹਨੇ ਸਿੱਧੂ ਮੂਸੇ ਵਾਲੇ ਦੇ ਡੈਡੀ ਵਾਲੇ ਉਹਨਾਂ ਨਾਲ ਅੰਕਲ ਨਾਲ ਵੀਡੀਓ ਕਰ ਲਈ ਹੁਣ ਹੋਰ ਕੰਪਨੀਆਂ ਨੂੰ ਹੋਏਗਾ ਵੀ ਅਸੀਂ ਟਾਈਗਰ ਨਾਲ ਗਾਣਾ ਕਰ ਲਈਏ ਧਿਆਨ ਰੱਖਿਓ ਜਿਹੜਾ ਵੀ ਟਾਈਗਰ ਹਲਵਾਰੇ ਨਾਲ ਗਾਣਾ ਕੱਢੂਗਾ ਉਸ ਚੈਨਲ ਨੂੰ ਮੈਂ ਨੋਟਿਸ ਭੇਜਾਂਗਾ ਬਾਪੂ ਬਲਕੌਰ ਸਿੰਘ ਨੂੰ ਨੋਟਿਸ ਤਾਂ ਹੀ ਭੇਜਣਾ ਕੀ ਦਿਓ ਮੇਰੇ ਆਪਦੇ ਫਾਦਰ ਨੇ ਠੀਕ ਹੈ ਟਾਈਗਰ ਹਲੋ ਹਲੋ ਹਲਵਾਰੇ ਦੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂਗਾ ਸਾਡਾ ਯਾਰ ਨਾ ਹੁਣ ਭਾਨੇ ਨਾਲ ਆ ਤੇ ਨਾ ਬਾਪੂ ਜੀ ਨਾਲ ਠੀਕ ਹੈ ਸਾਡਾ ਹੈਗਾ ਤੇਰੇ ਨਾਲ ਸਿੱਧਾ ਤੇਰੇ ਨਾਲ ਹੈਗਾ ਸਿੱਧਾ ਸਿੱਧਾ ਅਸੀਂ ਮੂਸੇ ਵਾਲੇ ਦੇ ਹੱਕ 'ਚ ਰੈਲੀਆਂ ਵੀ ਕੱਢੀਆਂ ਅਸੀਂ ਪੋਸਟਾਂ 'ਵੀ ਪਾਈਆਂ ਸਾਡੀ ਗੱਡੀਆਂ ਤੇ ਵੀ ਉਹਦੇ ਫੋਟੋਆਂ ਨੇ ਅਸੀਂ ਉਹਦਾ ਬਹੁਤ ਵਧੀਆ ਬੰਦਾ ਸੀਗਾ ਪਹਾਣਾ ਵੀ ਵਧੀਆ ਕੰਮ ਕਰਦਾ ਪਰ ਜਿਹੜੀ ਤੂੰ ਨੀਚ ਹਰਕਤ કરી ਐ ਅਪਰਿੰਕਲ ਲੁਧਿਆਣੇ ਨਾਲ ਤੂੰ ਤੈਗ ਹੈਗਾ ਬੌਂਡ ਹੈਗਾ ਇਹ ਤੈਨੂੰ ਮੰਨਣਾ ਹੀ ਪੈਣਾ ਇਹ ਤੈਨੂੰ ਕਾਨੂੰਨ ਆਪੇ ਜੁੱਤੀ ਦੇ ਤੌਰ ਤੇ ਫਿਰ ਮਨਾਊਗੀ ਥੋੜੀ ਦੇਰ 'ਚ ਤੈਨੂੰ ਨੋਟਿਸ ਵੀ ਭੇਜ ਰਿਆਂ ਤੇ ਥੋੜੇ ਦਿਨਾਂ ਦੇ ਵਿੱਚ ਤੇਰੇ ਤੇ ਐਫਆਈਆਰ ਵੀ ਦਰਜ ਕਰਵਾਵਾਂਗਾ ਜਿਹੜੇ ਵੀ ਭਰਾ ਸਾਨੂੰ ਸਪੋਰਟ ਕਰਦੇ ਨੇ ਉਹ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਧੰਨਵਾਦ ਤੁਹਾਡਾ ਅਗਲੀ ਆਪਡੇਟ ਤੁਹਾਡੀ ਸਪੋਰਟ ਦੀ ਲੋੜ ਵੀ ਏ ਤੁਹਾਡੇ ਛੋਟੇ ਭਰਾ ਨੂੰ ਹਾਂ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਸੱਚਾਈ ਤੁਹਾਡੇ ਸਾਹਮਣੇ ਰੱਖ ਦਿੱਤੀ ਏ ਤੇ ਸਾਡਾ ਟਾਈਗਰ ਤੋਂ ਇਲਾਵਾ ਕਿਸੇ ਨਾਲ ਕੋਈ ਵੀ ਬਾਤ ਨਹੀਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ